ਹੁਣ ਸਰਸਾ ਪਾਰ ਤੋਂ ਬਾਅਦ ਗੁਰਮੁਖੋ ਜਦੋਂ ਫਿਰ ਮੁਗਲਾਂ ਨੇ ਰੰਗੜਾ ਨੇ ਘੇਰਾ ਪਾਇਆ ਇੱਥੇ ਫਿਰ ਭਾਈ ਬਜਤਰ ਸਿੰਘ ਜੀ ਜਿਨ੍ਹਾਂ ਖੂਨੀ ਹਾਥੀ ਦਾ ਮੁਕਾਬਲਾ ਕੀਤਾ ਸੀ 100 ਸਿੰਘਾਂ ਜਿਹਾ ਹੈ ਮਲਕ ਗੁੜੰਗਰਾਂ ਦੇ ਵਿੱਚ ਇਹ ਜੂਝਦੇ ਪਏ ਨੇ ਮੁਗਲਾਂ ਦੇ ਨਾਲ ਗੁਰਮੁਖੋ ਬੜੀ ਕਮਸਾਂ ਦੀ ਜੰਗ ਹੋ ਰਹੀ ਹੈ ਸਤਗੁਰੂ ਜੀ ਗਾਂ ਕੋਟੜਾਂ ਦੇ ਅੰਖਾਂ ਪਹੁੰਚਦੇ ਨੇ ਲੜਦਿਆਂ ਲੜਦਿਆਂ ਭਾਈ ਬਚਿੱਤਰ ਸਿੰਘ ਜੀ ਗੰਭੀਰ ਜ਼ਖਮੀ ਹੋ ਗਏ ਧਰਤੀ ਤੇ ਡਿੱਗ ਪਏ। ਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੁਝ ਸਿੰਘ ਨਾਲ ਨੇ ਪੰਜ ਪਿਆਰੇ ਨਾਲ ਨੇ 1 ਕੋਟ ਦਾ ਨਿਹੰਕਾ ਪਹੁੰਚਦੇ ਨੇ। ਤੇ ਇਧਰੋਂ ਪਿੱਛੋਂ ਬਾਬਾ ਅਜੀਤ ਸਿੰਘ ਜੀ ਭਾਈ ਮਦਨ ਸਿੰਘ ਜੀ ਤੇ ਭਾਈ ਬੁੱਢਾ ਸਿੰਘ ਜੀ ਇਹ ਪਿੱਛੋਂ ਆ ਰਹੇ ਨੇ। ਇਹਨਾਂ ਵੇਖਿਆ ਪਾਈਪ ਜਿੱਤਨ ਸਿੰਘ ਜੀ ਜ਼ਖਮੀ ਹਾਲਤ ਦੇ ਵਿੱਚ ਧਰਤੀ ਤੇ ਡਿੱਗੇ ਹੋਏ ਨੇ ਵੀ ਕੋਟਰਾ ਨੇ ਅੰਖਾ ਲੈ ਆਏ ਪਾਈਪ ਜਿੱਤਨ ਸਿੰਘ ਨੂੰ ਨਿਯੰਘਾ ਨੇ ਸਤਗੁਰੂ ਜੀ ਦੀ ਬੜੀ ਸੇਵਾ ਕੀਤੀ ਬੜਾ ਸਤਿਕਾਰ ਕੀਤਾ ਇਹ ਨਿਯੰਘਾ ਪਤਨ ਕੌਣ ਹੋਇਆ ਭੱਗਾ ਵਾਲਿਓ ਇਹਦਾ ਦਾਦਾ ਹੋਇਆ ਸ਼ਮਸ਼ ਖਾਨ ਨਿਯੰਘਾ ਦਾ ਦਾਦਾ ਇਹ ਗੁਰੂ ਹਰਗੋਬਿੰਦ ਸਾਹਿਬਾ ਦੇ ਬੜਾ ਸ਼ਰਧਾਲੂ ਸੀ ਬਹੁਤ ਸ਼ਰਧਾਲੂ ਸੀ ਛੇਵੇਂ ਪਾਸ਼ਾ ਦਾ ਸ਼ਮਸ਼ਖਾਂ ਸ਼ਮਸ਼ਖਾਂ ਨੇ ਬੜੀਆਂ ਖੁਸ਼ੀਆਂ ਲੀਆਂ ਛੇਵੇਂ ਪਾਸ਼ਾ ਦੇ ਕੋਲੋਂ ਤੇ ਇਹਦਾ ਪੁੱਤਰ ਹੋਇਆ ਨੁਰੰਗ ਖਾਂ ਤੇ ਨੁਰੰਗ ਖਾਂ ਦਾ ਪੁੱਤਰ ਹੋਇਆ ਗੇਂਦੇ ਅੰਖਾਂ ਤੇ ਗੇਂਦੇ ਅੰਖਾਂ ਦਾ ਪੁੱਤਰ ਹੋਇਆ ਕਿ ਆਲਮ ਖਾਂ ਇੱਕ ਦੀ ਹੋਈ ਮੁਮਤਾਜ ਬੀਬੀ ਮੁਮਤਾਜ ਹੁਣ ਸਤਗੁਰੂ ਜੀ ਕੁਝ ਸਮਾਂ ਰੁਕਦੇ ਨੇ ਗੇਂਦੇ ਅੰਖਾਂ ਦੇ ਘਰ ਹੁਣ ਭਾਈ ਬਜਿੱਤਰ ਸਿੰਘ ਜੀ ਗੰਭੀਰ ਲਖਮੀ ਨੇ ਬਹੁਤ ਖੂਨ ਵਹਿ ਰਿਆ ਹੈ ਗੁਰੂ ਗੋਬਿੰਦ ਸਿੰਘ ਜੀ ਅੰਖਾਂ ਨੂੰ ਆਖਣ ਲੱਗੇ ਵੀ ਭਾਈ ਬਜਿੱਤਰ ਸਿੰਘ ਗੰਭੀਰ ਲਖਮੀ ਹੈ ਇਹਨੂੰ ਤੁਹਾਡੇ ਕੋਲ ਅਸੀਂ ਇੱਥੇ ਰਹਿਣ ਦੰਨੇ ਆ ਇਹਦੀ ਸੇਵਾ ਤੁਸੀਂ ਕਰੋ ਇੱਥੇ ਰਹਿਣ ਦੰਨੇ ਆ ਅਸੀਂ ਆਪ ਅਗਾਹ ਚੱਲੇ ਆ ਹੁਣ ਭਾਗਾ ਵਾ ਲਿਓ ਸਤ ਗੁਰੂ ਗਾਂ ਲਖੀਮਪੁਰ ਤੋਂ ਹੁੰਦਿਆਂ ਹੋਇਆ ਬਾਮਣ ਮਾਜਰੇ ਤੋਂ ਹੁੰਦਿਆਂ ਹੋਇਆ ਬੂਰ ਮਾਜਰੇ ਜਿੱਥੇ ਸਤ ਗੁਰੂ ਨੇ ਘੂੜਿਆਂ ਨੂੰ ਪਾਣੀ ਪਿਲਾਇਆ ਕਰਦਿਆਂ ਕਰਦਿਆਂ ਸਤ ਗੁਰੂ ਚਮਕੌਰ ਦੀ ਗੜੀ 'ਚ ਪਹੁੰਚਦੇ ਨੇ ਇੱਧਰ ਕਿਸੇ ਖਬਰ ਦੇ ਦਿੱਤੀ ਕਿ ਨੇ ਅੰਖਾਂ ਦੇ ਘਰ ਹਕੂਮਤ ਦੇ ਬਾਗੀ ਤੇ ਗੁਰੂ ਗੋਬਿੰਦ ਸਿੰਘ ਮਾਰੇ ਨੇ ਉਹਨਾਂ ਘਰ ਲੁਕੇ ਹੋਏ ਨੇ ਜਿਨ੍ਹਾਂ ਖਾਂ ਨੇ ਪਨਾਹ ਦਿੱਤੀ ਘਰ ਵਿੱਚ ਚੌਧਰੀ ਅਲੀ ਖਾਨ ਨੇ ਫੌਜਾਂ ਨੂੰ ਲੈ ਕੇ ਨਿਆੰਖਾ ਦੀ ਹਵੇਲੀ ਨੂੰ ਘੇਰਾ ਪਾ ਲਿਆ ਨਿਆੰਖਾ ਦੀ ਹਵੇਲੀ ਨੂੰ ਘੇਰਾ ਪਿਆ ਹੋਇਆ ਹੁਣ ਚੌਧਰੀ ਅਲੀ ਖਾਨ ਤਲਾਸ਼ੀ ਲੈ ਰਿਹਾ ਸਾਰੇ ਘਰ ਦੀ ਤਲਾਸ਼ੀ ਲੱਲੀ ਕੁਝ ਨਹੀਂ ਮਿਲਿਆ ਹੁਣ ਇੱਕ ਕਮਰੇ ਦਾ ਦਰਵਾਜ਼ਾ ਬੰਦ ਹੈ ਚੌਧਰੀ ਅੱਖ ਲੱਗਾ ਨਿਆੰਖਾ ਇਸ ਕਮਰੇ ਦੀ ਮੈਂ ਤਲਾਸ਼ੀ ਨਹੀਂ ਲਈ ਇੱਧਰ ਕੌਣ ਹੈ ਬੁਆ ਖ ਲਗਾ ਇਧਰ ਮੇਰੀ ਧੀ ਤੇ ਮੇਰਾ ਦਮਾਦ ਨੇ ਚੌਧਰੀ ਅਕੀਤ ਬੁਆ ਖੋਲ ਕੇ ਵਿਖਾ ਦਵਾ ਕਹਿੰਦਾ ਨਹੀਂ ਕੋਈ ਗੱਲ ਨਹੀਂ ਤੇ ਚੌਧਰੀ ਦੋਵੇਂ ਹੱਥ ਜੋੜਲੇ ਚੌਧਰੀ ਅਲੀ ਖਾਨ ਨੇ ਕਹਿੰਦਾ ਨਿਹੰਕਾ ਮੈਨੂੰ ਮaaf ਕਰੀ ਮੈਨੂੰ ਕਿਸੇ ਗਲਤ ਰਿਪੋਰਟ ਦਿੱਤੀ ਤੇਰੀ ਗਲਤ ਤਲਾ ਮੈਨੂੰ ਦੇ ਦਿੱਤੀ ਤੇਰੀ ਕਿਸੇ ਹੁਣ ਜਦੋਂ ਨਿਹੰਕਾ ਨੇ ਆਕੇ ਨਾ ਐਦੇ ਮੇਰੀ ਧੀ ਤੇ ਮੇਰਾ ਦਮਾਦ ਨੇ ਇਹ ਗੱਲ ਸੁਣ ਲਈ ਬੀਬੀ ਮੁਮਤਾਜ ਨੇ ਜੋ ਭਾਈ 75 ਸਿੰਘ ਨੇ ਪੈਂਦ ਵਾਲੇ ਪਾਸੇ ਬੈਠੇ ਨੇ ਸਾਡਾ ਇਤਿਹਾਸ ਕਹਿੰਦਾ ਭਾਈ 75 ਸਿੰਘ ਜੀ ਅਗਲੇ ਦਿਨ ਸ਼ਹੀਦੀ ਦਾ ਜਾਮ ਪੀ ਗਏ ਬੀਬੀ ਮੁਮਤਾਜ ਬੱਸੀ ਪਠਾਣਾ ਗੁਰਮੁਖ ਮੰਗੀ ਹੋਈ ਹੈ ਉੱਥੇ ਰਿਸ਼ਤਾ ਹੋਇਆ ਦਾ ਕੁਝ ਸਮੇਂ ਬਾਅਦ ਜਦੋਂ ਉਧਰੋਂ ਸੁਨੇਹਾ ਆਇਆ ਵੀ ਵਿਆਹ ਦੀ ਤਰੀਕ ਪੱਕੀ ਕਰੀਏ ਉਦੋਂ ਬੀਬੀ ਮਹਤਾਜ ਨੇ ਹੱਥ ਜੁਰ ਲੈ ਆਖਣ ਲੱਗੀ ਪਿਤਾ ਜੀ ਮੈਂ ਵਿਆਹ ਨਹੀਂ ਕਰਾ ਸਕਦੀ ਵੀ ਕਿਉਂ ਬੇਟਾ ਕਿਉਂ ਨਹੀਂ ਤੂੰ ਵਿਆਹ ਕਰਾ ਸਕਦੀ ਪਿਤਾ ਜੀ ਜਿਸ ਵੇਲੇ ਮੈਂ ਬਜਤਰ ਸਿੰਘ ਦੇ ਪੈਂਦ ਵਾਲੇ ਪਾਸੇ ਬੈਠੀ ਸਾਂ ਚੌਧਰੀ ਅਲੀ ਖਾਂ ਆਇਆ ਸੀ ਤਲਾਸ਼ੀ ਲੈਣ ਵਾਸਤੇ ਤੁਸੀਂ ਅੰਦਰ ਆਖਿਆ ਸੀ ਕਿ ਅੰਦਰ ਮੇਰੀ ਧੀ ਹੈ ਤੇ ਮੇਰਾ ਦਮਾਦ ਨਹੀਂ ਉਸ ਵੇਲੇ ਹੀ ਮੈਂ ਭਾਈ ਬਜਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਸੀ ਪਿਤਾ ਜੀ ਹੁਣ ਮੈਂ ਸ਼ਹੀਦ ਦੀ ਪਤਨੀ ਹਾਂ ਹੁਣ ਤੁਸੀਂ ਮੈਨੂੰ ਆਗਿਆ ਬਖਸ਼ੋ ਮੈਂ ਵਿਆਹ ਨਹੀਂ ਕਰਾਵਾਂਗੀ ਮੈਨੂੰ ਖੁਸ਼ੀ ਬਖਸ਼ੋ ਮੈਂ ਸਾਰੀ ਜ਼ਿੰਦਗੀ ਸ਼ਹੀਦ ਦੀ ਪਤਨੀ ਬਣ ਕੇ ਹੀ ਬਤੀਤ ਕਰਾਂਗੀ ਨਆਂਖਾ ਨੇ ਗੁਰਮੁਖ ਨੂੰ ਅੱਖਿਆ ਜਿਵੇਂ ਦੀ ਹੈ ਤੇਰੀ ਮਰਜ਼ੀ ਪਾਗਾ ਵਾਲਿਓ ਸਾਡਾ ਇਤਿਹਾਸ ਕਹਿੰਦਾ ਹੈ ਇਸ ਬੀਬੀ ਮੁਮਤਾਜ ਨੇ ਇਹੋ ਜਿਹਾ صدਕਾ ਨਿਭਾਇਆ ਇਹੋ ਜਿਹਾ صدਕਾ ਨਿਭਾਇਆ ساری عمر ਵਿਆਹ ਹੀ ਨਹੀਂ ਕਰਾਇਆ ਵਾਹ ਬੀਬੀ ਮੁਮਤਾਜ ਤੇਥੋਂ صدਕੇ ਜਾਈਏ ਤੇਥੋਂ ਬਲਿਹਾਰੇ ਜਾਈਏ ਐਸਾ صدਕਾ ਨਿਭਾਇਆ ਐਸਾ صدਕਾ ਨਿਭਾਇਆ ساری عمر ਵਿਆਹ ਹੀ ਨਹੀਂ ਕਰਾਇਆ 131 ਸਾਲ ਦੁਨਿਆਵੀ ਉਮਰ ਹੋਈ ਹੈ ਬੀਬੀ ਮੁਮਤਾਜ ਦੀ 131 ਸਾਲ ਸਾਰੀ ਉਮਰ ਸਿਮਰਨ ਦੇ ਵਿੱਚ ਸੇਵਾ ਦੇ ਵਿੱਚ ਬਤੀਤ ਕੀਤੀ ਅੱਜ ਵੀ ਬੀਬੀ ਮੁਹਤਾਜ ਦੇ ਨਾਮ ਤੇ ਗੁਰਦੁਆਰਾ ਹੈ ਗੁਰਦੁਆਰਾ ਬੀਬੀ ਮੁਹਤਾਜgarh ਸਾਹਿਬ ਅੱਜ ਵੀ ਉਹ ਯਾਦ ਨੂੰ ਤਾਜ਼ਾ ਕਰਾਉਂਦਾ ਹੈ ਸਿਮਰਨ ਕਰਨਾ ਜਿੱਥੇ ਪਾਈਪ ਜੱਤਲ ਸਿੰਘ ਜੀ ਦੀ ਗੁਰਮੁਖੀ ਟਿਕਾਣਾ ਜਨੀ ਸੀ ਸੰਸਕਾਰ ਕੀਤਾ ਉਸ ਜਗ੍ਹਾ ਦੇ ਬੈਜ ਨਾਲ ਕਈ ਕਈ ਘੰਟੇ ਸਿਮਰਨ ਕਰੀ ਜਾਣਾ ਉੱਥੇ ਬੈਠ ਕੇ